ਕੀ ਕਾਂਗਰਸ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਆਪਣਾ ਉਮੀਦਵਾਰ ਬਦਲਣ ਜਾ ਰਹੀ ਹੈ? ਕਿਹੜੇ ਵੱਡੇ ਲੀਡਰ ਨੂੰ ਟਿਕਟ ਦੇਣ ਦੀ ਤਿਆਰੀ ਚੱਲ ਰਹੀ ਹੈ? ਆਖਰਕਾਰ ਇਹ ਚਰਚਾ ਕਿਉਂ ਸ਼ੁਰੂ ਹੋਈ ਹੈ? ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਦੇ ਵੱਲੋਂ ਟਿਕਟ ਆ ਜਿਹੜੀ ਉਹ ਬਦਲਣ ਦੀ ਤਿਆਰੀ ਚੱਲ ਰਹੀ ਹੈ, ਆਖਰਕਾਰ ਕਹਾਣੀ ਕੀ ਹੈ?
ਗਗਨ, ਚਰਚਾ ਚੱਲੀ ਆ ਅੱਜ ਸਵੇਰ ਤੇ ਕੱਲ ਸ਼ਾਮ ਤੋਂ ਇਹ ਚਰਚਾ ਕਾਫੀ ਜ਼ੋਰ ਨਾਲ ਚੱਲ ਰਹੀ ਹੈ ਕਿ ਕਾਂਗਰਸ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਜਿਹੜਾ ਉਹਨਾਂ ਨੇ ਕੈਂਡੀਡੇਟ ਦੇ ਦਿੱਤਾ ਹੈ, ਜਿਹੜਾ ਉਮੀਦਵਾਰ ਐਲਾਨ ਦਿੱਤਾ ਹੈ ਕਰਨਵੀਰ ਸਿੰਘ ਬੁਰਜ ਗਿੱਲ, ਉਹਨਾਂ ਨੂੰ ਬਦਲਣ ਜਾ ਰਹੀ ਹੈ, ਉਹਨਾਂ ਨੂੰ ਬਦਲਣ ਦੀ ਤਿਆਰੀ ਹੈ। ਇਹ ਤਿਆਰੀ ਪੰਜਾਬ ਕਾਂਗਰਸ ਦੀ ਨਹੀਂ ਹੈ। ਪਹਿਲਾ ਸਵਾਲ ਇਹ ਹੈ ਕਿ ਪੰਜਾਬ ਕਾਂਗਰਸ ਦੀ ਇਹ ਤਿਆਰੀ ਨਹੀਂ ਸੀ। ਹਾਈ ਕਮਾਨ ਨੇ ਪੱਕੇ ਪੈਰੀ ਹੋ ਕੇ ਇੱਕ ਵੱਡੇ ਆਗੂ ਨੂੰ ਫੋਨ ਕੀਤਾ ਹੈ ਕਿ ਭਾਈ ਤੁਸੀਂ ਤਿਆਰੀ ਕਰੋ, ਤੁਸੀਂ ਉਮੀਦਵਾਰ ਹੋਵੋਗੇ, ਤੁਸੀਂ ਲੜੋਗੇ। ਕਿਹਾ ਜਾਂਦਾ ਹੈ ਕਿ ਉਸ ਆਗੂ ਨੇ ਪਹਿਲਾਂ ਨਾ ਨੁੱਕਰ ਕੀਤੀ, ਫਿਰ ਉਸ ਆਗੂ ਨੇ ਜਿਹੜਾ ਭਰੇ ਜੇ ਮਨ ਨਾਲ ਕਹਿ ਲਈਏ ਕਿ ਜਾਂ ਅੱਧ ਪਚੱਧੇ ਮਨ ਨਾਲ ਹਾਂ ਕਰਤੀ।
ਕਿਹੜੇ ਲੀਡਰ ਨੂੰ ਫੋਨ ਆਇਆ?
ਹੁਣ ਇਹ ਵੱਡਾ ਸਵਾਲ ਹੈ ਜਿਹੜਾ ਤੁਸੀਂ ਕੀਤਾ ਕਿ ਕਿਹੜੇ ਲੀਡਰ ਨੂੰ ਫੋਨ ਆਇਆ। ਇਹ ਲੀਡਰ ਵੀ ਵੱਡਾ ਆ, ਤਿੰਨ ਵਾਰ ਦਾ ਲੋਕ ਸਭਾ ਮੈਂਬਰ ਹੈ, ਇਹ ਕੋਈ ਹੋਰ ਨਹੀਂ, ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਦਾ ਨਾਂ ਚੱਲ ਰਿਹਾ। ਜੋ ਮੀਡੀਆ ਦੇ ਅੰਦਰ ਰਿਪੋਰਟ ਹੋਈ ਚੀਜ਼ ਹੈ, ਜੋ ਮੀਡੀਆ ਦੇ ਅੰਦਰ ਇਹ ਚੀਜ਼ ਚੱਲ ਰਹੀ ਹੈ, ਸੋਰਸਸ ਵੀ ਇਸ ਗੱਲ ਦੀ ਕਹਾਣੀ ਕਿਤੇ ਨਾ ਕਿਤੇ ਪਾ ਰਹੇ ਨੇ, ਪਰ ਮੀਡੀਆ 'ਚ ਇਹ ਗੱਲ ਕਿਸੇ ਕੋਲੇ ਜ਼ਿਆਦਾ ਸੋਰਸ ਨੇ, ਕਿਸੇ ਕੋਲੇ ਘੱਟ ਨੇ। ਤਾਂ ਮੀਡੀਆ ਦੇ ਕਈ ਅਦਾਰਿਆਂ ਨੇ ਇਸ ਚੀਜ਼ ਨੂੰ ਬੜੇ ਖੁੱਲੇ ਦਿਲ ਨਾਲ ਚਲਾਇਆ ਹੈ ਕਿ ਗੁਰਜੀਤ ਔਜਲਾ ਨੂੰ ਹਾਈ ਕਮਾਨ ਨੇ ਟੈਲੀਫੋਨ ਕੀਤਾ। ਖਾਸ ਕਰਕੇ ਨਾਂ ਚੱਲ ਰਿਹਾ ਹੈ ਕਾਂਗਰਸ ਦੇ ਆਰਗੇਨਾਈਜੇਸ਼ਨਲ ਜਨਰਲ ਸੈਕਟਰੀ, ਜਥੇਬੰਦਕ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਦਾ, ਕਿ ਕੇਸੀ ਵੇਣੂਗੋਪਾਲ, ਜਾਣੀ ਕਿ ਤੁਸੀਂ ਕਹਿ ਲਓ ਕਿ ਖੜਗੇ, ਰਾਹੁਲ ਗਾਂਧੀ ਤੋਂ ਬਾਅਦ ਕੇਸੀ ਵੇਣੂਗੋਪਾਲ ਹੀ ਨੇ ਜੋ ਸਾਰਾ ਕੁਝ ਕਰਦੇ ਧਰਦੇ ਨੇਗੇ ਕਾਂਗਰਸ ਦੇ ਅੰਦਰ। ਕੇਸੀ ਵੇਣੂਗੋਪਾਲ ਦਾ ਫੋਨ ਗੁਰਜੀਤ ਸਿੰਘ ਔਜਲਾ ਨੂੰ ਆਉਂਦਾ। ਗੁਰਜੀਤ ਸਿੰਘ ਔਜਲਾ ਨੂੰ ਫੋਨ ਤੇ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਤਰਨਤਾਰਨ ਦੀ ਜ਼ਿਮਨੀ ਚੋਣ ਲੜਨੀ ਹੈ, ਤੁਸੀਂ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ ਆਪਣੇ ਕਾਗਜ਼ ਤਿਆਰ ਕਰਨੇ ਸ਼ੁਰੂ ਕਰ ਦਿਓ। ਪਹਿਲਾਂ ਗੁਰਜੀਤ ਸਿੰਘ ਔਜਲਾ ਕਿਹਾ ਜਾਂਦਾ ਹੈ ਕਿ ਨਾ ਨੁੱਕਰ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਹੁੰਦਾ ਹੀ ਹੈ ਕਿ ਮੈਂ ਲੋਕ ਸਭਾ ਮੈਂਬਰ ਆ ਜੀ, ਮੈਂ ਹੁਣ ਕਿੱਥੇ ਜਾਊਂਗਾ, ਮੇਰਾ 2.5-3 ਕਰੋੜ ਰੁਪਇਆ ਖਰਚਿਆ ਜਾਊਗਾ, ਨਾ ਨਾ ਕਰਦਿਆਂ ਬੰਦੇ ਨੂੰ ਹੁੰਦਾ ਹੀ ਹੈ। ਉਹਨਾਂ ਨੇ ਨਾ ਕਰ ਦਿੱਤੀ ਤੇ ਮੈਂ ਹਲਕਾ ਵੀ ਛੱਡ ਕੇ ਜਾਊਂਗਾ ਆਪਣਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ। ਫਿਰ ਉਸ ਤੋਂ ਬਾਅਦ ਕੇਸੀ ਵੇਣੂਗੋਪਾਲ ਨੇ ਕਿਹਾ ਕਿ ਨਹੀਂ, ਤੁਸੀਂ ਤਿਆਰੀ ਕਰੋ, ਠੀਕ ਹੈ। ਉਸ ਤੋਂ ਬਾਅਦ ਫਿਰ ਕੇਸੀ ਵੇਣੂਗੋਪਾਲ ਦਾ ਇੱਕ ਟੈਲੀਫੋਨ ਹੋਰ ਔਜਲਾ ਹੋਰਾਂ ਨੂੰ ਆਉਂਦਾ ਹੈ। ਉਹ ਕਹਿੰਦੇ ਕਿ ਔਜਲਾ ਹੋਰਾਂ ਨੂੰ ਹੋਲਡ ਤੇ ਕਰ ਲਿਆ ਗਿਆ ਜਾਂ ਕਿਹਾ ਗਿਆ ਕਿ ਹਜੇ ਠਹਿਰ ਜੋ, ਤੁਹਾਨੂੰ ਦੱਸਦੇ ਆ ਫਾਈਨਲ ਡਿਸੀਜਨ ਕੀ ਹੋਣਾ। ਉਹਦੇ ਵਿੱਚ ਕਹਾਣੀ ਇਹ ਹੈ ਕਿ ਪੰਜਾਬ ਦੀ ਲੀਡਰਸ਼ਿਪ ਸਰਗਰਮ ਹੋਈ, ਇਹਨਾਂ ਦੇ ਕੰਨ ਖੜਕੇ ਕਿ ਆਹ ਕੀ ਹੋ ਗਿਆ, ਉੱਤੋਂ ਸਿੱਧਾ ਹੀ ਫੋਨ ਆ ਗਿਆ, ਸਾਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ, ਦੱਸਿਆ ਨਹੀਂ। ਫਿਰ ਇਹ ਜਦੋਂ ਸਰਗਰਮ ਹੋਏ ਤਾਂ ਉਹਨਾਂ ਨੂੰ ਹੋਲਡ ਤੇ ਰੱਖਿਆ ਗਿਆ। ਹੁਣ ਦੀ ਘੜੀ ਤੱਕ ਗੁਰਜੀਤ ਔਜਲਾ ਹੋਲਡ ਤੇ ਨੇ ਤੇ ਲਮਸਲਮ ਕਹਿ ਲਈਏ ਕਿ ਕਰਨਵੀਰ ਬੁਰਜ ਵੀ ਹੋਲਡ ਤੇ ਹੀ ਨੇ, ਕਿਉਂਕਿ ਜੇ ਉਧਰੋਂ ਜਿੰਨਾ ਟਾਈਮ ਸਪਸ਼ਟ ਨਹੀਂ ਹੁੰਦੀ ਤਾਂ ਇਹ ਵੀ ਹੋਲਡ ਤੇ ਨੇ। ਮੈਨੂੰ ਲੱਗਦਾ ਕਿ ਕਰਨਵੀਰ ਬੁਰਜ ਵੀ ਹੁਣ ਕਾਗਜ਼ ਪੱਤਰ ਤਿਆਰ ਕਰ ਰਹੇ ਹੋਣਗੇ, ਕਿਉਂਕਿ 13 ਤੋਂ ਤਾਂ ਨੋਮੀਨੇਸ਼ਨ ਸ਼ੁਰੂ ਹੋ ਜਾਣੇ ਨੇ, ਨਾਮਜ਼ਦਗੀ ਆ, ਤਾਂ ਹੁਣ ਦੁਚਿੱਤੀ ਬਣ ਗਈ ਹੈ।
ਆਪਣੇ ਕੋਲੇ ਸੋਰਸਸ ਨੇ ਇੱਕ ਗੱਲ ਕਹੀ ਸੀ ਕਿ ਤਿੰਨ ਉਮੀਦਵਾਰਾਂ ਦਾ ਪੈਨਲ ਗਿਆ, ਲਾਡੀ ਢਾਲਾ, ਕਰਨਵੀਰ ਬੁਰਜ ਤੇ ਇੱਕ ਸਾਥੀ ਹੋਰ ਸੀਗੇ, ਤਿੰਨ ਜਣਿਆਂ ਦਾ ਗਿਆ। ਉਹਨਾਂ ਦੋਨਾਂ ਨੇ ਜਿਹੜਾ ਉਹ ਚਾਰਾਜੋਈ ਨਹੀਂ ਕੀਤੀ ਕਿ ਸਾਨੂੰ ਜਿਹੜੀ ਟਿਕਟ ਦਿੱਤੀ ਜਾਵੇ। ਉਹ ਕਹਿੰਦੇ ਸੀ ਕਿ ਪਾਰਟੀ ਟਿਕਟ ਦੇ ਦੂਗੀ ਤਾਂ ਚੋਣ ਲੜ ਲਾਂਗੇ, ਨਹੀਂ ਤਾਂ ਕੋਈ ਚੱਕਰ ਨਹੀਂ ਗਾ ਵਾਲੀ ਸਥਿਤੀ ਸੀ। ਕਰਨਵੀਰ ਬੁਰਜ ਦੱਸਿਆ ਜਾਂਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਬਹੁਤ ਨਜ਼ਦੀਕੀ ਨੇ। ਪ੍ਰਤਾਪ ਸਿੰਘ ਬਾਜਵਾ ਈਵਨ ਕਿ ਉਹ ਸੁਖਜਿੰਦਰ ਰੰਧਾਵਾ ਦੇ ਵੀ ਕਾਫੀ ਨੇੜੇ ਨੇ ਤੇ ਪੈਸੇ ਵਾਲੀ ਅਸਾਮੀ ਨੇ, ਮੋਟੇ ਪੈਸੇ ਵਾਲੀ ਅਸਾਮੀ ਨੇ। ਵੀ ਉਹਨਾਂ ਨੂੰ ਟਿਕਟ ਦੇਣ ਦਾ ਕਾਰਨ ਵੀ ਇਹੀ ਕਿਹਾ ਜਾਂਦਾ ਹੈ ਕਿ ਉਹਨਾਂ ਕੋਲੇ ਪੈਸਾ ਹੈ, ਉਹ ਐਸੀ ਚੋਣ ਦੇ ਵਿੱਚ ਨਹੀਂ, ਐਸੀ ਚੋਣ ਦੇ ਵਿੱਚ ਗਗਨ ਕੋਈ ਪੈਸਾ ਨਹੀਂ ਛੇਤੀ ਛੇਤੀ ਖਰਚ ਕੇ ਰਾਜੀ।
ਬਾਜਵਾ ਸਾਹਿਬ, ਫਿਰ ਕਰਨ ਬੁਰਜ ਨੂੰ ਬਦਲਣ ਦੀ ਤਿਆਰੀ ਕਿਉਂ ਕੀਤੀ ਜਾ ਰਹੀ ਹੈ?
ਹੁਣ ਉਹ ਵੱਡਾ ਸਵਾਲ ਹੈ। ਕਰਨ ਬੁਰਜ ਕਿਉਂਕਿ ਕੈਂਡੀਡੇਟ ਤਾਂ ਦੇ ਹੀ ਦਿੱਤਾ, ਉਹ ਤਾਂ ਤਿਆਰੀ ਵੀ ਕਰ ਰਹੇ ਨੇ, ਮੀਟਿੰਗਾਂ ਵੀ ਕਰ ਰਹੇ ਨੇ, ਲੋਕ ਉਹਨਾਂ ਦੇ ਫਾਰਮ ਹਾਊਸ ਤੇ ਜਾ ਕੇ ਮਿਲ ਵੀ ਰਹੇ ਨੇ। ਉਹਨਾਂ ਨੂੰ ਬਦਲਣ ਦੀ ਤਿਆਰੀ ਇਸ ਕਰਕੇ ਹੈ ਕਿ ਕਾਂਗਰਸ ਚਾਹੁੰਦੀ ਹੈ ਕਿ ਅਸੀਂ ਐਸਾ ਉਮੀਦਵਾਰ, ਬੇਸ਼ੱਕ ਉਹਨਾਂ ਕੋਲੇ ਪੈਸਾ ਹੈ ਪਰ ਉਹਨਾਂ ਦਾ ਇੱਕ ਕੱਦ ਹੈ ਜਿਹੜਾ ਜ਼ਿਮਨੀ ਚੋਣ ਦੇ ਵਿੱਚ ਗਗਨ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਮਾਹੌਲ ਬਣਾਉਣਾ, ਤੇ ਉਹ ਵੀ ਉਦੋਂ ਜਦੋਂ ਲਗਭਗ 14-15 ਮਹੀਨੇ ਬਾਕੀ ਰਹਿ ਗਏ ਹੋਣ ਵਿਧਾਨ ਸਭਾ ਦੀਆਂ ਚੋਣਾਂ 'ਚ, ਕਿ ਕਾਂਗਰਸ ਇਹ ਫੀਲ ਨਹੀਂ ਕਰਾਉਣਾ ਚਾਹੁੰਦੀ। ਦੇਖੋ, ਮੀਡੀਆ ਦੇ ਅੰਦਰ ਨੈਰੇਟਿਵ ਸੈੱਟ ਕਰਨਾ, ਅਖਬਾਰਾਂ ਦੀਆਂ ਸੁਰਖੀਆਂ ਦੇ ਅੰਦਰ ਜਾਣਾ, ਇਹ ਵੱਡੀ ਚੀਜ਼ ਹੋ ਜਾਂਦੀ ਹੈ ਐਸੀ ਸਥਿਤੀ ਦੇ ਵਿੱਚ ਕਿ ਕਰਨਵੀਰ ਬੁਰਜ ਵਰਗਾ ਕੈਂਡੀਡੇਟ ਦਿੱਤਾ ਜਾਵੇ। ਉਹ ਬੇਸ਼ੱਕ ਵੱਡੇ ਅਸਾਮੀ ਹੋ ਸਕਦੇ ਆ, ਹਲਕੇ 'ਚ ਵਿਚਰਦੇ ਹੋ ਸਕਦੇ ਆ, ਪਰ ਜਿਹੜਾ ਪੰਜਾਬ ਲੈਵਲ ਤੇ ਉਹਨਾਂ ਦਾ ਕੋਈ ਅਸਰ ਨਹੀਂ ਹੈ, ਉਹਨਾਂ ਨੂੰ ਆਮ ਬੰਦਾ ਕੋਈ ਨਹੀਂ ਜਾਣਦਾ। ਉਹ ਚਾਹੁੰਦੀ ਹੈ ਕਿ ਇੱਕ ਹੈਵੀ ਵੇਟ, ਇੱਕ ਤਕੜਾ ਉਮੀਦਵਾਰ ਲਿਆਂਦਾ ਜਾਵੇ ਜਿਹੜਾ ਪੂਰੀ ਫਾਈਟ ਦੇ ਸਕੇ, ਜਿਹੜਾ ਮਾਹੌਲ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਵੇ, ਬੇਸ਼ੱਕ ਸੀਟ ਜਿੱਤੀਏ ਬੇਸ਼ੱਕ ਹਾਰੀਏ।
ਸੋਸ਼ਲ ਮੀਡੀਆ ਤੇ ਚਰਚਾ ਬਣੇ
ਸੋਸ਼ਲ ਮੀਡੀਆ ਤੇ ਕਹਿ ਲਈਏ ਨਾਂ ਦੀ ਚਰਚਾ ਬਣੇ ਕਿ ਹਾਈਪ ਬਣ ਜੇ ਕਿ ਕਾਂਗਰਸ ਨੇ ਬਈ ਬੱਲੇ ਬੱਲੇ ਕਰਾਤੀ, ਬੇਸ਼ੱਕ 500 ਹਜ਼ਾਰ ਵੋਟ ਤੇ 2000 ਵੋਟ ਤੇ ਹਾਰ ਗਈ, ਪਰ ਕਾਂਗਰਸ ਬਸ ਹੁਣ ਦੂਜੇ ਨੰਬਰ ਦੀ ਪਾਰਟੀ ਤਾਂ ਕਾਂਗਰਸ ਹੀ ਹੈ, ਯਾਨੀ ਕਿ ਕਾਂਗਰਸ ਤੋਂ ਬਿਨਾਂ ਕੋਈ ਬਦਲ ਨਹੀਂ। ਇਹ ਚੀਜ਼ ਜਤਾਉਣ ਦੇ ਲਈ ਕਾਂਗਰਸ ਹਾਈ ਕਮਾਂਡ ਨੂੰ ਇਹ ਗੱਲਾਂ ਕਹੀਆਂ ਗਈਆਂ ਹੋਣਗੀਆਂ। ਐਵੇਂ ਤਾਂ ਹੈ ਨਹੀਂ ਕੇਸੀ ਵੇਣੂਗੋਪਾਲ ਇੰਨੇ ਵਿਹਲੇ ਨਹੀਂ, ਉਹ ਆਪ ਲੋਕ ਸਭਾ ਦੇ ਮੈਂਬਰ ਨੇ ਕੇਰਲਾ ਤੋਂ, ਬੜੇ ਕੰਮ ਨੇ, ਉਹਨਾਂ ਨੂੰ ਕੀ ਚਿੱਤ ਆਇਆ ਹੋਣਾ। ਇਹ ਸੁਭਾਵਿਕ ਜਿਹੀ ਗੱਲ ਹੈ ਕਿ ਥੱਲਿਓਂ ਗਈ ਗੱਲ ਹੈ। ਤੁਸੀਂ ਰਾਣਾ ਗੁਰਜੀਤ ਨੂੰ ਵੀ ਸੁਣਿਆ ਹੋਣਾ, ਉਹਨਾਂ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਉੱਥੇ ਵੀ ਉਹਨਾਂ ਨੇ ਲਗਭਗ ਇਹੀ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ। ਤਾਂ ਇਹ ਗੱਲ ਜਚਾਈ ਗਈ ਹੈ ਕਿ ਕਾਂਗਰਸ ਹਾਈ ਕਮਾਨ ਨੂੰ ਕਿ ਆਪਾਂ ਨੂੰ ਇਹ ਲੜਾਈ ਇੰਨੀ ਪਤਲੀ ਨਹੀਂ ਲੜਨੀ ਚਾਹੀਦੀ, ਇੰਨੇ ਸੌਖੇ ਤਰੀਕੇ ਨਾਲ ਰਾਹ ਨਹੀਂ ਦੇਣਾ ਚਾਹੀਦਾ ਦੂਜੀਆਂ ਧਿਰਾਂ ਨੂੰ। ਇੱਦਾਂ ਵੀ ਹੋ ਸਕਦਾ ਸੀ ਕਿ ਕਾਂਗਰਸ ਦਾ ਉਮੀਦਵਾਰ ਇਮਰਜ ਹੀ ਨਾ ਕਰ ਪਾਉਂਦਾ। ਜਿੰਨੇ ਸਮੇਂ ਤੋਂ ਅਕਾਲੀ ਦਲ ਦਾ ਉਮੀਦਵਾਰ ਐਲਾਨਿਆ ਹੋਇਆ ਸਭ ਤੋਂ ਪਹਿਲਾਂ, ਉਹਨਾਂ ਨੇ ਤਾਂ ਲਗਭਗ ਸਾਰੇ ਪਿੰਡ ਗਾਹ ਲਏ ਹੋਣਗੇ, ਤਾਂ ਇਹ ਮੁਸ਼ਕਲ ਸੀ। ਇਸ ਕਰਕੇ ਹੈਵੀ ਵੇਟ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਹ 'ਚ ਸਵਾਲ ਇਹ ਹੈ ਕਿ ਪ੍ਰਤਾਪ ਬਾਜਵਾ ਨੇ ਇੰਟਰਵੀਨ ਕੀਤਾ, ਕਿਉਂਕਿ ਉਹਨਾਂ ਦੇ ਨਜ਼ਦੀਕੀ ਨੇ ਬੁਰਜ ਹੋਰੀ, ਕਿ ਉਹਨਾਂ ਨੇ ਇੰਟਰਵੀਨ ਕੀਤਾ, ਉਹਨਾਂ ਨੇ ਟੈਲੀਫੋਨ ਘੁਮਾਏ ਹੋਣਗੇ ਕਿ ਨਹੀਂ ਜੀ ਨਹੀਂ, ਫਲਾਨਾ ਧਮਕਾਨਾ। ਇਸ ਕਰਕੇ ਹੁਣ ਸਾਖ ਕਈਆਂ ਦੀ ਦਾਅ ਤੇ ਲੱਗ ਗਈ। ਹੁਣ ਇੱਕ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਜਦੋਂ ਇਹਨਾਂ ਨੇ ਉਮੀਦਵਾਰ ਦਿੱਤਾ ਕਰਨਵੀਰ ਬੁਰਜ ਗਿੱਲ, ਬੇਸ਼ੱਕ ਉਹ ਕਿਹਾ ਜਾਂਦਾ ਕਿ ਸਰਵਿਆਂ ਦੇ ਆਧਾਰ ਤੇ ਤਿੰਨ ਨਾਂ ਗਏ ਸੀ, ਕਰਨਵੀਰ ਦਾ ਨਾਂ ਜਾਂ ਦੂਜੇ ਜਾਂ ਤੀਜੇ ਨੰਬਰ ਤੇ ਸੀ, ਪਹਿਲੇ ਨੰਬਰ ਤੇ ਸਰਵੇ 'ਚ ਉਹਨਾਂ ਦਾ ਨਾਂ ਨਹੀਂ ਸੀ। ਹੁਣ ਗੱਲ ਇਹ ਹੈ ਕਿ ਇਹ ਸਾਰੀ ਦੀ ਸਾਰੀ ਹਾਈ ਕਮਾਂਡ ਦੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਸੀਗਾ ਕੋਈ। ਦੇਖੋ, ਪੀਪੀਸੀ ਦੀ ਤਾਂ ਮੀਟਿੰਗਾਂ ਹੋ ਹੀ ਨਹੀਂ ਰਹੀਆਂ, ਇਹ ਤਾਂ ਕਈ ਕਾਂਗਰਸੀ ਪਿੱਟਦੇ ਨੇਗੇ। ਪ੍ਰਧਾਨ ਸਾਹਿਬ ਨੇ ਕੋਈ ਮੀਟਿੰਗ ਨਹੀਂ ਕੀਤੀ, ਉਸ ਹਲਕੇ ਦੇ ਲੋਕਾਂ ਨੂੰ, ਮੋਤਬਰਾਂ ਨੂੰ ਨਹੀਂ ਮਿਲੇ। ਜਿਹੜੇ 7, 8, 10 ਕਾਂਗਰਸ ਦੇ ਵੱਡੇ ਲੀਡਰ ਨੇ, ਜਿਹਦੇ 'ਚ ਚੰਨੀ ਹੈ, ਵੜਿੰਗ ਹੈ, ਬਾਜਵਾ ਹੈ, ਜਿਹੜੇ ਕਿ ਕਰਤਾ ਧਰਤਾ ਕਹਿ ਸਕਦੇ ਆ, ਉਹਨਾਂ ਨੇ ਕੋਈ ਬੈਠ ਕੇ ਸਲਾਹ ਮਸ਼ਵਰਾ ਨਹੀਂ ਕੀਤਾ। ਇੱਥੋਂ ਤਾਂ ਇਹੀ ਪਤਾ ਲੱਗਦਾ ਕਿ ਕਾਂਗਰਸ ਦੇ ਅੰਦਰ ਬੇਸ਼ੱਕ ਇੱਕ ਦੂਜੇ ਦੇ ਖਿਲਾਫ ਹੁਣ ਬਿਆਨਬਾਜ਼ੀਆਂ ਨਹੀਂ ਹੋ ਰਹੀਆਂ, ਪਰ ਅੰਦਰ ਧੜੇਬੰਦੀ ਪੂਰੀ ਹੈ।
ਬਾਜਵਾ ਸਾਹਿਬ, ਇੱਕ ਜਸਵੀਰ ਡਿੰਪੇ ਦਾ ਨਾਂ ਵੀ ਚੱਲ ਰਿਹਾ ਸੀ ਕਿ ਉਹ ਚੋਣ ਲੜ ਸਕਦੇ ਨੇ, ਉਹਨਾਂ ਦਾ ਨਾਂ ਹੈ ਜਿਹੜਾ ਸਭ ਤੋਂ ਉੱਪਰ ਚੱਲਦਾ ਪਿਆ ਸੀ, ਫਿਰ ਉਹਨਾਂ ਵੱਲੋਂ ਨਾ ਕਿਉਂ ਕਰ ਦਿੱਤੀ ਗਈ?
ਗਗਨ, ਜੋ ਚਰਚਾ ਇਹ ਹੈ ਕਿ ਜਸਵੀਰ ਡਿੰਪਾ ਦਾ ਨਾਂ ਜਦੋਂ ਇਸ ਜਿਮਨੀ ਚੋਣ ਦਾ ਪਿੜ ਬੱਝਿਆ, ਸ਼ੁਰੂ ਦੇ ਵਿੱਚ ਜਸਵੀਰ ਡਿੰਪਾ ਦਾ ਨਾਂ ਵੀ ਚੱਲ ਰਿਹਾ ਸੀ, ਉਹ ਇੰਟਰਸਟਡ ਵੀ ਸੀਗੇ ਤੇ ਉਹਨਾਂ ਦੇ ਵੱਲੋਂ ਮੀਟਿੰਗਾਂ ਸ਼ੀਟਿੰਗਾਂ ਦੇ ਦੌਰ ਚਲਾਏ ਵੀ ਗਏ ਸ਼ੁਰੂ ਸ਼ੁਰੂ 'ਚ। ਫਿਰ ਅਚਾਨਕ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ। ਦੋ ਕਾਰਨ ਹੋ ਸਕਦੇ। ਇੱਕ ਕਾਰਨ ਜਿਹੜਾ ਪ੍ਰਤੱਖ ਰੂਪ 'ਚ ਸਾਹਮਣੇ ਆਇਆ ਕਿ ਉਹਨਾਂ ਦੀ ਸਿਹਤ ਨਹੀਂ ਠੀਕ ਤੇ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਇਲਾਜ ਦੇ ਲਈ ਵਿਦੇਸ਼ ਚਲੇ ਜਾਣਾ ਹੈ, ਇਹ ਹੈ, ਤੇ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਵੀ ਮੈਂ ਨਹੀਂ ਲੜ ਸਕਦਾ। ਦੂਜਾ ਇਹ ਵੀ ਕਾਰਨ ਹੋ ਸਕਦਾ ਹੈ ਕਿ ਜਸਵੀਰ ਡਿੰਪਾ ਇਹ ਸੋਚਦੇ ਹੋਣ ਕਿ ਇਸ ਚੋਣ 'ਚ ਪੈਸੇ ਖਰਾਬ ਕਰਨ ਦਾ ਕੀ ਫਾਇਦਾ। ਉਹਨਾਂ ਨੇ ਸਥਿਤੀਆਂ ਵਾਚ ਲੀਆਂ ਹੋਣ ਕਿ ਕਾਂਗਰਸ ਦੀ ਸਥਿਤੀ ਉਹੋ ਜਿਹੀ ਨਹੀਂ ਹੈ ਜਿਹੋ ਜਿਹੀ ਉਹਨਾਂ ਨੂੰ ਲੱਗਦੀ ਸੀ, ਤੇ ਮੈਂ ਮਾਹੌਲ ਨਾ ਹੀ ਬਣਾ ਸਕਾਂ ਅਖੀਰ ਤੱਕ, ਤੇ ਮੈਂ ਚੋਣ ਹਾਰ ਜਾਂ ਤੇ 2027 ਦੀ ਵੀ ਦਾਅਵੇਦਾਰੀ ਕਮਜ਼ੋਰ ਕਰ ਜਾਂ, ਕਿਉਂਕਿ ਉਹ ਦੋ ਤਿੰਨ ਥਾਵੇਂ ਹੋਰ ਵੀ ਪੈਰ ਮਾਰ ਰਹੇ ਨੇ। ਇਸ ਕਰਕੇ ਜਸਵੀਰ ਡਿੰਪਾ ਨੇ ਪੈਰ ਇਸ ਪਾਸਿਓਂ ਪਿੱਛੇ ਖਿੱਚੇ ਹੋ ਸਕਦੇ ਹੈ। ਪਰ ਮੇਨ ਜੋ ਕਾਰਨ ਹੈ ਕਿ ਉਹਨਾਂ ਨੇ ਉਹਨਾਂ ਦਿਨਾਂ 'ਚ ਵਿਦੇਸ਼ ਚਲੇ ਜਾਣਾ, ਉਹਨਾਂ ਦੀ ਕੋਈ ਸਿਹਤ ਦੀ ਸਮੱਸਿਆ ਉਹ ਜਿਹੜੀ ਹੋ ਸਕਦੀ ਹੈ।
ਹੁਣ ਵੇਖਦੇ ਹਾਂ ਕਿ ਕਾਂਗਰਸ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਪਣਾ ਕੈਂਡੀਡੇਟ ਬਦਲੇਗੀ ਜਾਂ ਫਿਰ ਕਰਨ ਬੁਰਜ ਹੀ ਮੈਦਾਨ ਦੇ ਵਿੱਚ ਡਟੇ ਰਹਿਣਗੇ। ਗੇਮ ਆਖਰਕਾਰ ਹੁਣ ਕਾਂਗਰਸ ਹਾਈ ਕਮਾਂਡ ਦੇ ਪਾਲੇ ਦੇ ਵਿੱਚ ਜਾ ਚੁੱਕੀ ਹੈ।